ਮਰੀ ਇੱਕ ਵਾਰੀ ਖੜਿਆ ਮੈਂ ਅੱਜ ਹੀ।
ਸਾਰਾ ਕੁ ਉਹ ਬੋਲੇਗਾ।
ਪਹਿਲਾਂ ਉਹਨੇ ਖੜਿਆ ਸੀ ਭਾਜੀ, ਉਹਨੇ ਭੁੰਬੜੀ ਨੇ, ਭੁੰਬੜੀ ਨੇ।
ਭੁੰਬੜੀ ਕਿਹੜਾ?
ਭੁੰਬੜੀ ਆਉਣੀ ਯਾਰ ਪਰਲੇ ਮਹੱਲੇ ਦਾ, ਪਰਲੇ ਮਹੱਲੇ ਦਾ ਭਾਜੀ ਭੁੰਬੜੀ ਨੇ ਖੜਿਆ ਜੇ।
ਆਪੇ ਦੱਸੂਗਾ। ਬੁਲਾ ਉਹਨੂੰ ਵੀ ਬੁਲਾ।
ਉਹਨੇ ਖੜਿਆ ਜੇ ਭਾਜੀ, ਮੈਨੂੰ ਤੇ ਉਹਨੇ ਉਹ- ਉਹ-
ਨਹੀਂ ਨਹੀਂ, ਉਹ- ਹੋਰ ਕਿਹੜੀਆਂ ਕਿਹੜੀਆਂ ਚੋਰੀਆਂ ਕੀਤੀਆਂ ਜੀ?
ਹੋਰ ਨਹੀਂ, ਹੋਰ ਨਹੀਂ ਭਾਜੀ, ਛੇਤੀ ਛੇਤੀ ਦੱਸ। ਭੁੰਬੜੀ ਨੇ ਰਾਤੀ ਖੜਿਆ ਰਾਤੀ ਰਾਤੀ ਭਾਜੀ ਉਹਨੇ।
ਨਹੀਂ ਨਹੀਂ ਨਹੀਂ, ਚ- ਥਾ- ਥਾਣੇ ਦਾ ਗਵਾਂਢੀ ਹੈ, ਪੁਲਿਸ ਸਟੇਸ਼ਨ ਦਾ ਗਵਾਂਢੀ, ਕੰਧ ਨਾਲ ਕੰਧ ਸਾਂਝੀ ਕਰ। ਚਿੱਟਾ ਲਾਉਣਾ ਹੈ?
ਲਾਉਣਾ ਲਾਉਣਾ।
ਇੱਧਰ ਲਾਉਣਾ, ਉਹ ਗਾ- ਗਾ- ਚਿੱਟਾ ਲਾਉਣਾ ਕਦੋਂ ਦਾ ਲਾ ਹੈ? ਇੱਧਰ ਵੇਖ ਨਾ, ਕਦੋਂ ਦਾ ਚਿੱਟਾ ਲਾਉਣਾ?
ਆਵਾ ਚਿਰ ਦਾ ਭਾਜੀ।
ਉਹ ਕਿਹਦੇ ਕੋਲ ਲੈਣਾ?
ਜਲਦੀ ਭਾਜੀ।
ਕਿਹਦੇ ਕੋ? ਰੋਹਿਤ ਕਿਹੜਾ?
ਮਹੱਲੇ ਮਹੱਲੇ।
ਪਰਲਾ ਮਹੱਲਾ ਕਿਹੜਾ? ਤੇਰਾ ਪਰਲਾ ਮਹੱਲਾ।
ਕਿੰਨੇ ਦੀ ਬੈਟ ਲੈਣਾ, ਕਿੰਨੇ ਦੀ?
ਚਾਰ ਸੌ ਦੀ ਭਾਜੀ।
ਰੋਜ਼ ਦੀਆਂ ਕਿੰਨੀਆਂ ਲਾਉਣਾ?
ਦੋ ਹੀ ਭਾਜੀ।
ਅੱਠ ਸੌ ਰੁਪਇਆ ਰੋਜ਼ ਦਾ। ਤੇ ਫਿਰ ਇਹ ਕਿੱਥੋਂ ਪੈਸੇ ਲੈਣਾ, ਚੋਰੀ ਕਰਕੇ ਹੈ? ਨਾਲੇ ਆਣਾ ਮੈਂ ਕਦੀ ਚੋਰੀ ਨਹੀਂ ਕੀਤੀ ਤੇ ਫਿਰ ਨਾਲੇ ਆਣਾ ਮੈਂ ਚੋਰੀ ਕਰਦਾ। ਲਾ ਲਈ ਹੈ ਕਿ ਲਾਉਣੀ ਹਾਲੀ ਹੈ? ਤਾਂ ਵੇਖ, ਲਾ ਲਈ ਬੈਟ, ਚਾਰ ਸੌ ਖਰਚ ਲਿਆ ਸੀ।
ਮੈਂ ਭੁੰਬੜੀ ਨਾਲ ਗਿਆ ਹਾਂ, ਨੇ ਦੋ ਚੋਰੀਆਂ ਕਰਾਈਆਂ ਬਸ ਭਾਜੀ।
ਇੱਕ ਆ?
ਹਾਂਜੀ, ਤੇ ਕਲੋਨੀ 'ਚ ਭਾਜੀ ਇੱਧਰ।
ਤੇ ਹੋਰ ਕਿੱਥੇ? ਕਿਹੜੀ ਕਲੋਨੀ 'ਚ?
ਆਹ ਗੋਲਡਨ ਕਲੋਨੀ 'ਚ।
ਗੋਲਡਨ ਕਿਸੇ ਦੇ ਘਰ ਕੀਤੀ ਆ?
ਨਹੀਂ ਨਹੀਂ ਭਾਜੀ, ਉਹ ਕਲੋਨੀ 'ਚ ਲੋਹਾ ਲੋਹਾ ਚੁੱਕਿਆ ਸੀ।
ਨਹੀਂ, ਕਿਹਦੇ ਕਿਹਦਾ ਚੁੱਕਿਆ?
ਪਤਾ ਨਹੀਂ ਭਾਈ, ਉਹ ਬੰਦ ਜੀ ਕੋਠੀ।
ਗਰਾਰਾ ਕੌਣ? ਉਹ ਦੂਜਾ ਕੀ ਕ- ਭੁੰਬਲੀ ਕਿਹੜਾ?
ਉਹ ਇਹਦਾ ਮ- ਇਹਦਾ ਮੁੰਡਾ।
ਗਾਗੇ ਦਾ ਮੁੰਡਾ?
ਹਾਂ, ਮੰਜਿਆਂ ਵਾਲੇ ਦਾ।
ਗਾਗੇ ਦਾ।
ਦੋਵੇਂ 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 ਹੀ?
ਵਾਲੇ ਦਾ।
ਉਹ ਕਿੰਨੇ ਦਾ ਸਮਾਨ ਵੇਚਿਆ ਸੀ?
ਉਹਨੇ ਉਹ ਹੀ ਵੇਚ ਗਿਆ, ਚਾਰ ਸੌ ਦਾ ਹੋਇਆ ਸੀ।
ਚਾਰ ਸੌ ਦਾ ਹੀ, ਤੇ ਉਹ ਤਾਂ ਅੱਧੀ ਦੀ ਬੇਟਾ ਹੀ ਹੋਣੀ ਆ।
ਕਿੱਥੋਂ ਕਿੰਨੀ ਵਾਰ ਕੀਤੀ?
ਇੱਥੋਂ ਦਾ ਭਾ ਮੈਂ ਰਾਤ ਰਾਤੀ ਉਹ ਕਰਕੇ ਗਿਆ ਚੋਰੀ।
ਰਾਤੀ ਕੀਤੀ ਉਹਨੇ?
ਹਾਂ।
ਉਹ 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 ਕਿੰਨੇ ਦਾ ਵੇਚ ਕੇ ਗਿਆ ਸੀ ਸਮਾਨ?
ਚਾਰ ਸੌ ਦਾ।
ਉਹ ਸਾਹ ਨੂੰ ਲਓ ਜੀ।
ਭੁੰਬਰੀ ਨੂੰ ਵੀ ਪੇਸ਼ ਕਰੋ।
ਹੁਣ ਦੱਸ, ਆਪਣਾ ਪੂਰਾ ਐਡਰੈਸ ਦੱਸ। ਤੇਰਾ ਕੀ ਅਖਲਾ, ਤੇਰਾ ਨਾਂ ਤੇਰਾ ਨਾਂ ਕੀ ਆ? ਉਹ ਤੇਰਾ ਨਾਂ ਕੀ?
ਕਰਨ।
ਓਏ ਆਖ ਲੋ, ਤੇਰਾ ਨਾਂ ਕੀ ਆ?
ਕਰਨ ਭਾਈ।
ਕਰਨ। ਤੇ ਭਾਪੇ ਦਾ ਨਾਂ?
ਟੀਟੂ।
ਟੀਟੂ। ਤੇ ਪਿੰਡ ਕਿ- ਕਿੱਥੋਂ ਦਾ ਹੈ?
ਫਤਿਹਗੜ੍ਹ ਦਾ।
ਕੀ ਫਤਿਹਗੜ੍ਹ?
ਥਾਣੇ ਦੀ ਬੈਕ ਸਾਈਡ।
ਫਤਿਹਗੜ੍ਹ ਪੂਰਾ ਲੈ ਨਾ।
ਫਤਿਹਗੜ੍ਹ ਚੂੜੀਆਂ।
ਥਾਣੇ ਦੇ ਬੈਕ ਸਾਈਡ।
ਹਾਂਜੀ।
ਹਾਂਜੀ, ਇਹ ਸਵੇਰੇ ਦਸ ਵਜੇ ਦੇ ਕਰੀਬ ਦੀ ਗੱਲ ਆ। ਬਾਰਿਸ਼ ਹੁੰਦੀ ਤੇ ਮਾਰੀ ਮਾਰੀ ਤੇ ਇੱਕ ਮੇਨ ਗੇਟ ਆ ਚਰਚ ਦਾ, ਇੱਕ ਆ ਗਲੀ ਚ ਪੈਂਦਾ। ਹੁਣ ਉਹ ਪਤਾ ਨਹੀਂ ਕੈਂਥਣੀ ਅੰਦਰ ਐਂਟਰੀ ਉਹਨੇ ਕੀਤੀ ਆ। ਆਹ ਵੀਰ ਨੇ ਵੇਖਿਆ ਸੀ ਉਹਨੂੰ, ਜਿਹੜਾ ਅਹ, ਕਿ ਤੋੜਾ ਭਰਿਆ ਸੀ ਵਿੱਚ ਸੜੀਆ ਸੀ ਤੇ ਸ਼ਟਰਿੰਗ ਦਾ ਸਮਾਨ ਸੀ ਵਿੱਚ, ਜੈਕ ਵਗੈਰਾ ਸੀ, ਚਾਰ ਕ ਜੈਕ ਤੇ ਬਾਕੀ ਸੜੀਆ ਸੀ, ਘੱਟੋ ਘੱਟ ਤੀਹ ਪੈਂਤੀ ਕਿਲੋ ਦੇ ਲਾਗੇ ਜਾ ਕੇ ਸੀ। ਤੇ ਆਹ ਨਾਲ ਗਲੀ 'ਚ ਸਮਾਨ ਕੱਢਣ ਡਿਆ ਸੀ, ਉਹਨੂੰ ਕੱਢਦੇ ਵੇਖਿਆ, ਬਸ ਚੁੱਕਣ ਵਾਲਾ ਸੀ ਤੇ ਅਸੀਂ ਵੇਖਿਆ ਉਹਨੂੰ ਰੰਗੇ ਹੱਥੀਂ ਨੂੰ ਫੜਿਆ ਆ ਵੀਰ। ਤੇ ਉਹ ਮੰਨਿਆ ਵੀ ਰਾਤ ਵੀ ਅਸੀਂ ਅਹ, ਇੱਕ ਮੁੰਡਾ ਹੋਰ ਸੀ, ਰਾਤ ਵੀ ਉਹਨੇ ਸਮਾਨ ਕੱਢ ਕੇ ਖੜਿਆ। ਬਸ ਥਾਣੇ ਥਾਣੇ ਭੇਜਤਾ ਉਹਨੂੰ। ਬਾਕੀ ਬਣਦੀ ਕਾਰਵਾਈ ਜਿਹੜੀ, ਹਾਂਜੀ, ਰੋਬ ਅਹ, ਸਰ ਸਾਡੇ ਜਿਹੜੇ ਫਾਦਰ ਹੈ ਚਰਚ ਦੇ, ਉਹਨਾਂ ਨੂੰ ਕਾਰਵਾਈ ਕੀਤੀ ਜਾਏਗੀ ਉਧਰ।
ਮੰਨਿਆ ਵੀ ਮੈਂ ਚੋਰੀ?
ਹਾਂਜੀ, ਮੰਨਿਆ ਮੰਨਿਆ। ਕਹਿੰਦਾ ਇੱਕ ਬੰਦਾ ਹੋਰ ਹੀ, ਉਹ ਰਾਤੀ ਉਹਨੇ ਸਮਾਨ ਕੱਢ ਕੇ ਖੜਿਆ। ਇਹ ਇਹ ਤੋਂ ਪਹਿਲਾਂ ਵੀ ਬੜੇ ਬੜੀ ਇੱਥੋਂ ਚਰਚ ਤੋਂ ਸਮਾਨ ਗਿਆ ਗਾਇਬ ਹੋਇਆ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਵੀ ਇਹਨਾਂ ਨੂੰ ਇਹਨਾਂ ਤੇ ਨੱਥ ਪਾਈ ਜਾਏ, ਜਿਹੜੇ ਅਮਲੀ ਵਾਧੂ ਜਿਹੜੇ ਫਿਰਦੇ ਨੇ, ਜੀਣਾ ਹਰਾਮ ਹੋਇਆ ਮੁਸ਼ਕਲ ਲੋਕਾਂ ਦਾ। ਜੇ ਇੱਕ ਦੇ ਅਹ, ਅਹ, ਇੱਕ ਮੁੰਡਾ ਹੋਰ ਸੀ ਇਹਦੇ ਨਾਲ, ਕਹਿੰਦਾ ਉਹਨੇ ਉਹ ਸਮਾਨ ਉਹ ਕੁਆੜੀਏ ਨੂੰ ਵੇਚਿਆ। ਘੁੰਮੜੀ ਘੁੰਗੜੀ ਘੁੰਗੜੀ ਉਹਦਾ ਅਸਲੀ ਨਾਮ ਦਾ ਨਹੀਂ ਪਤਾ ਕੀ ਉਹਦਾ ਨਾਂ। ਉਹ ਵੀ ਫਤਿਹਗੜ੍ਹ ਦਾ ਹੀ ਹੈ। ਉਹ ਵੇ ਕੱਲ ਰਾਤ ਸਮਾਨ ਕੱਢ ਕੇ ਵੇਚ ਕੇ ਆਇਆ ਕਬਾੜੀਏ ਨੂੰ। ਹੁਣ ਉਹ ਤੋਂ ਪੁੱਛਗਿੱਛ ਹੋਏਗੀ ਵੀ ਕਿੰਨਾ ਕੁ ਸਮਾਨ ਉਹਨੇ ਖੜਿਆ।
ਉਹ ਕਹਿੰਦੇ ਵੀ ਵੇਚ ਕੇ ਨਸ਼ਾ ਕਰਦੇ।
ਸਮਾਨ ਵੇਚ ਕੇ ਬਸ ਨਸ਼ਾ ਕਰਦੇ, ਬਿੱਟ ਲੈ ਲੈਂਦੇ ਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪਾਲੀ ਹੈ ਜੀ।
ਤੇ ਕੀ ਹੋਈ ਘਟਨਾ ਅੱਜ ਚਰਚ?
ਘਟਨਾ ਜੀ, ਉਹ ਮੁੰਡਾ ਇਹ ਮੈਂ ਆਪਣੇ ਕੋਠੇ ਤੇ ਖਲੋਤਾ ਹਾਂ ਤੇ ਉਹ ਮੁੰਡਾ ਚੋਰੀ ਕਰਨ ਦਾ ਹੈ ਤੇ ਤੋੜੇ ਦੇ ਵਿੱਚ ਸਰੀਏ ਸੁਰੀਏ ਵਗੈਰਾ ਪਾਉਂਦਾ ਹੈਗਾ, ਤੇ ਉਹ ਜੋ ਬਾਅਦ ਚੋਂ ਉਹਨੇ ਤੋੜੇ ਭਰ ਕੇ ਭੱਜਣ ਲੱਗਾ, ਅਸੀਂ ਉਹਨੂੰ ਨੰ- ਰੰਗੇ ਹੱਥੀਂ ਫੜ ਲਿਆ। ਤਾਂ ਜਦੋਂ ਉਹਨੂੰ ਪੁੱਛਗਿੱਛ ਕੀਤੀ, ਉਹ ਕਹਿੰਦਾ ਵੀ ਅਸੀਂ ਇਹ ਨਸ਼ਾ ਕਰਦੇ ਹਾਂ ਸਮਾਨ ਵੇਚ ਕੇ।
ਫੜ ਕੇ ਹੁਣ ਕੀ ਕੀਤਾ ਉਹਦਾ?
ਫੜ ਕੇ ਅਸੀਂ ਉਹ ਥਾਣੇ ਥਾਣੇ ਭੇ- ਭੇਜਤਾ।
ਥਾਣੇ ਦੇ ਦਿੱਤਾ ਬਸ।
ਮੰਨਿਆ ਉਹਨੇ ਵੀ ਮੈਂ?
ਮੰਨਿਆ, ਕਹਿੰਦਾ ਮੈਂ ਹਾਂ ਜੀ। ਰਾਤ ਕਹਿੰਦਾ ਰਾਤੀ ਵੀ ਚੋਰੀ ਕੀਤੀ ਹੈ ਜੀ। ਤੇ ਇੱਕ ਮੁੰਡਾ ਹੋਰ ਉਹਦੇ ਨਾਲ ਹੈਗਾ।
ਘੁੰਗੜੀ।
ਘੁੰਮੜੀ ਉਹਦਾ ਨਾਂ ਹੈਗਾ।
ਉਹਨਾਂ ਦੋਨੇ ਦੋਨਾਂ ਨੇ ਇਕੱਠੇ ਨੇ ਕੀਤੀ ਰਾਤ।
ਦੋਨ- ਦੋਨਾਂ ਨੇ ਇਕੱਠਿਆਂ ਕੀਤੀ ਰਲ ਕੇ, ਤੇ ਹੁਣ ਇਕੱਲਾ ਕਰਨ ਆਇਆ ਇਹ ਚੋਰੀ ਕਰ। ਹਾਂਜੀ।
ਕੀ ਚਾਹੁੰਦੇ ਹੋ?
ਹੁਣ ਅਸੀਂ ਇਹ ਚਾਹੁੰਦੇ ਆ ਵੀ ਇਹ ਅਮਲੀਆਂ ਨੂੰ ਚਲੋ ਨੱਥ ਪਾਈਏ, ਇਹਨਾਂ ਨੂੰ ਚਲੋ ਕਾਰਵਾਈ ਕੀਤੀ ਜਾਏ।
ਅੱਜ ਜੀ ਇੱਥੇ ਕੈਥੋਲਿਕ ਚਰਚ ਹੈ ਜੀ ਇੱਕ ਫਤਿਹਗੜ੍ਹ ਚੂੜੀਆਂ। ਚਰਚ ਦੇ ਕੰਪਾਊਂਡ ਚੋਂ ਇੱਕ ਜਿਹੜਾ ਉੱਥੇ ਆਲੇ ਦੁਆਲੇ ਜਿਹੜੇ ਵਸਨੀਕ ਆ, ਉਹਨਾਂ ਨੇ ਸ਼ੱਕੀ ਹਾਲਤ 'ਚ ਇੱਕ ਜਿਹੜਾ ਵਾ ਮੁੰਡੇ ਨੂੰ ਕਾਬੂ ਕੀਤਾ ਸੀਗਾ। ਥੋੜਾ ਸਮਾਨ ਵਗੈਰਾ ਸੀਗਾ ਨਾਲ, ਸਰੀਆ ਲੋਹਾ ਵਗੈਰਾ, ਤੇ ਉਹਨੂੰ ਜਿਹੜਾ ਪੁਲਿਸ ਦੇ ਹਵਾਲੇ ਕੀਤਾ ਗਿਆ। ਇਹਦੇ ਸੰਬੰਧੀ ਉਹ ਜੋ ਬਿਆਨ ਲਿਖਾਉਣਗੇ, ਉਹ- ਉਹਦੇ ਉਹਦੇ ਮੁਤਾਬਕ ਜਿਹੜੀ ਆ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੀ ਪਛਾਣ ਹੋਈ?
ਇਹਦਾ ਜੀ ਨਾਮ ਹੈਗਾ ਕਰਨ ਮਸੀਹ ਪੁੱਤਰ ਮੀਤੂ ਮਸੀਹ, ਵਾਸੀ ਵਾਰਡ ਨੰਬਰ ਛੇ, ਫਤਿਹਗੜ੍ਹ ਚੂੜੀਆਂ।
ਤੇ ਕੀ ਕੋਈ ਐਕਸ਼ਨ, ਪੁਲਿਸ ਕੀ ਐਕਸ਼ਨ ਲਊਗੀ?
ਇਹ ਜ਼- ਜ਼ਬਾਨੀ ਤੌਰ ਤੇ ਸਾਰੇ ਦੱਸ ਰਹੇ ਵੀ ਇਹ ਚੋਰੀ ਕਰਨ ਆਇਆ ਹੈ ਤੇ ਉਹਨਾਂ ਦਾ ਸਮਾਨ ਚੋਰੀ ਕਰਕੇ ਲੈ ਕੇ ਚੱਲਿਆ। ਬਾਕੀ ਇਹਦਾ ਹੁਣ ਆਪਾਂ ਸਟੇਟਮੈਂਟ ਲਿਖ ਕੇ ਤੇ ਇਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਂਗੇ ਜੀ।